ਤਾਂ ਤੁਸੀਂ ਦੇਖ ਰਹੇ ਹੋ ਜੈ ਸਾਈਂ ਜੀ ਨਕੋਦਰ ਦਰਬਾਰ ਸੱਤ ਸੌ ਛਿਆਸੀ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ। ਤਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਦੱਸਾਂਗੇ ਕਿ ਜਦੋਂ ਮਾਤਾ ਕਾਲੀ ਨੂੰ ਮੰਨਣ ਵਾਲਾ ਭਗਤ ਪੀਰ ਬਾਬਾ ਜੀ ਦੇ ਕੋਲ ਗਿਆ ਤੇ ਕੀ ਹੋਇਆ ਉਹਦੇ ਨਾਲ, ਤਾਂ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਤਾਂ ਜਿੰਨੀ ਵੀ ਸੰਗਤ ਸਾਡੇ ਚੈਨਲ ਤੇ ਨਵੀਂ ਹੈ ਤਾਂ ਵੀਡੀਓ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਿਸੇ ਪਿੰਡ ਵਿੱਚ ਦੋ ਬੰਦੇ ਹੋਇਆ ਕਰਦੇ ਸੀ, ਉਹਨਾਂ ਦੀ ਆਪਸ ਵਿੱਚ ਦੋਸਤੀ ਹੋਇਆ ਕਰਦੀ ਸੀ, ਜਿਨ੍ਹਾਂ ਵਿੱਚੋਂ ਇੱਕ ਦੋਸਤ ਮਾਤਾ ਕਾਲੀ ਨੂੰ ਮੰਨਦਾ ਸੀ ਤੇ ਦੂਜਾ ਦੋਸਤ ਹਜ਼ਰਤ ਗੌਸ ਪਾਕ ਜੀ ਦੇ ਕੋਲ ਆਇਆ ਕਰਦਾ ਸੀ। ਉਸ ਦਰਬਾਰ ਤੇ ਇੱਕ ਫਕੀਰ ਹੋਇਆ ਕਰਦਾ ਸੀ। ਐਵੇਂ ਹੀ ਉਹ ਦੋਵੇਂ ਦੋਸਤ ਆਪਣੇ ਆਪਣੇ ਕਾਰੋਬਾਰ ਤੇ ਜਾਂਦੇ ਤੇ ਛੁੱਟੀ ਵਾਲੇ ਦਿਨ ਉਹ ਮਿਲਦੇ ਤੇ ਆਪਣੀ ਆਪਣੀ ਗੱਲਾਂ ਕਰਦੇ ਸੀ। ਇੱਕ ਦਿਨ ਦੋਵੇਂ ਬੰਦੇ ਵੀਰਵਾਰ ਨੂੰ ਇਕੱਠੇ ਹੋਏ। ਉਹਨਾਂ ਨੇ ਕਿਹਾ ਕਿ ਅੱਜ ਉੱਥੇ ਚੱਲੀਏ ਜਿੱਥੇ ਮੈਂ ਅਕਸਰ ਜਾਇਆ ਕਰਦਾ ਹਾਂ, ਮੈਂ ਪੀਰ ਫਕੀਰ ਕੋਲ, ਅੱਜ ਤੂੰ ਵੀ ਮੇਰੇ ਨਾਲ ਚੱਲ। ਤੇ ਅੱਗੋਂ ਮਾਤਾ ਕਾਲੀ ਨੂੰ ਮੰਨਣ ਵਾਲਾ ਲੜਕਾ ਕਹਿੰਦਾ ਕਿ ਮੈਂ ਨਹੀਂ ਜਾਂਦਾ, ਮੈਂ ਤਾਂ ਆਪਣੀ ਮਾਤਾ ਕਾਲੀ ਦੇ ਦਰਬਾਰ ਤੇ ਹੀ ਜਾਵਾਂਗਾ, ਉੱਥੇ ਹੀ ਜਾਵਾਂਗਾ, ਮੈਂ ਉਹ ਦੋਦੇ ਪੀਰਾਂ ਦੇ ਦਰਬਾਰ ਤੇ ਨਹੀਂ ਜਾਂਦਾ। ਤੇ ਅੱਗੋਂ ਦੂਜਾ ਦੋਸਤ ਕਹਿੰਦਾ ਕਿ ਤੂੰ ਮੇਰੇ ਨਾਲ ਚੱਲ, ਤੂੰ ਅੱਗੇ ਨਾ ਜਾਵੀਂ, ਤੂੰ ਬਾਹਰ ਹੀ ਖੜਿਆ ਰਵੀਂ ਤੇ ਮੈਂ ਪੀਰਾਂ ਨੂੰ ਸਲਾਮ ਕਰਕੇ ਵਾਪਿਸ ਆ ਜਾਵਾਂਗਾ ਤੇ ਆ ਫਿਰ ਘਰੇ ਆ ਜਾਵਾਂਗੇ। ਬਹੁਤ ਮਿੰਨਤਾਂ ਕਰਨ ਤੋਂ ਬਾਅਦ ਵੇ ਦੂਸਰਾ ਦੋਸਤ ਕਹਿੰਦਾ, ਚਲੋ ਠੀਕ ਹੈ, ਮੈਂ ਪੀਰਾਂ ਦੇ ਦਰਬਾਰ ਤੇ ਅੱਗੇ ਨਹੀਂ ਜਾਵਾਂਗਾ, ਤੁਸੀਂ ਪੀਰਾਂ ਨੂੰ ਸਲਾਮ ਕਰਕੇ ਜਲਦੀ ਵਾਪਿਸ ਆ ਜਾਇਓ। ਇਹ ਕਹਿ ਕੇ ਉਹ ਦੋਵੇਂ ਦੋਸਤ ਘਰੋਂ ਚੱਲ ਪਏ ਤੇ ਪੀਰ ਬਾਬਾ ਦੇ ਦਰਬਾਰ ਤੇ ਪਹੁੰਚ ਗਏ। ਜਿਹੜਾ ਬੰਦਾ ਪੀਰ ਬਾਬਾ ਨੂੰ ਮੰਨਦਾ ਸੀ ਉਹ ਅੰਦਰ ਸਲਾਮ ਕਰਨ ਦੇ ਲਈ ਚਲਾ ਗਿਆ। ਦਰਬਾਰ ਤੇ ਸਲਾਮ ਕੀਤਾ ਤੇ ਆਪਣੇ ਪੀਰ ਮੁਰਸ਼ਿਦ ਦੇ ਕੋਲ ਗਿਆ ਤੇ ਉਹ ਕਹਿਣ ਲੱਗ ਗਏ ਕਿ ਅੱਜ ਤੂੰ ਇਕੱਲਾ ਹੀ ਆ ਗਿਆ, ਘਰੋਂ ਤਾਂ ਤੁਸੀਂ ਦੋਵੇਂ ਹੀ ਦੋਸਤ ਆਏ ਸੀ, ਜਿਹੜਾ ਤੁਹਾਡੇ ਨਾਲ ਆਇਆ ਹੈ ਉਸ ਨੂੰ ਦਰਬਾਰ ਤੇ ਕਿਉਂ ਨਹੀਂ ਲੈ ਕੇ ਆਏ? ਜਾਓ ਤੇ ਉਸ ਨੂੰ ਵੀ ਦਰਬਾਰ ਤੇ ਲੈ ਕੇ ਆਓ। ਆਹ ਸਭ ਕੁਝ ਸੁਣ ਕੇ ਉਹ ਲੜਕਾ ਹੈਰਾਨ ਹੋ ਗਿਆ ਕਿ ਇਹਨਾਂ ਨੂੰ ਕਿਵੇਂ ਪਤਾ ਲੱਗਾ ਕਿ ਮੇਰੇ ਨਾਲ ਮੇਰਾ ਦੋਸਤ ਵੀ ਇਸ ਦਰਬਾਰ ਤੇ ਆਇਆ ਹੋਇਆ ਹੈ। ਤੇ ਗਿਆ ਤੇ ਉਸ ਨੂੰ ਸਾਰੀ ਗੱਲ ਦੱਸੀ ਕਿ ਕਿਵੇਂ ਬਾਬਾ ਜੀ ਨੇ ਸਾਰੀ ਗੱਲ ਦੱਸ ਦਿੱਤੀ ਕਿ ਤੁਸੀਂ ਵੀ ਮੇਰੇ ਨਾਲ ਆਏ ਹੋ। ਫਿਰ ਕਿਹਾ ਕਿ ਤੁਸੀਂ ਮੇਰੇ ਨਾਲ ਚੱਲੋ, ਪੀਰ ਫਕੀਰ ਦੋਨੋਂ ਸੱਦੇ ਪਏ ਨੇ। ਉਹਨਾਂ ਦਾ ਦੋਸਤ ਕਹਿੰਦਾ ਠੀਕ ਹੈ। ਫਿਰ ਉਹ ਦੋਵੇਂ ਦੋਸਤ ਬਾਬਾ ਜੀ ਦੇ ਕੋਲ ਚਲੇ ਗਏ ਤੇ ਪਹੁੰਚ ਕੇ ਅੱਗੋਂ ਬਾਬਾ ਜੀ ਕਹਿੰਦੇ ਕਿ ਇੱਥੇ ਵੀ ਮਾਤਾ ਕਾਲੀ ਦੀ ਕਿਰਪਾ ਹੁੰਦੀ ਹੈ, ਤੂੰ ਇਹ ਨਾ ਸੋਚ ਕਿ ਇਹ ਪੀਰ ਬਾਬਾ ਦਾ ਦਰਬਾਰ ਹੈ, ਤੂੰ ਇਹ ਸੋਚ ਕਿ ਇਹ ਮਾਤਾ ਕਾਲੀ ਦਾ ਦਰਬਾਰ ਹੈ, ਮੈਂ ਮਾਤਾ ਕਾਲੀ ਦੇ ਦਰਬਾਰ ਤੇ ਆਇਆ ਹਾਂ। ਅੱਗੋਂ ਬਾਬਾ ਜੀ ਕਹਿੰਦੇ ਕਿ ਆਹ ਸਭ ਸੋਚ ਤੇ ਕਰਮ ਦਾ ਫਰਕ ਹੁੰਦਾ ਹੈ, ਭਗਵਾਨ ਤਾਂ ਸਾਰਿਆਂ ਦਾ ਇੱਕ ਹੀ ਹੁੰਦਾ ਹੈ, ਸਰੀਰ ਤਾਂ ਇੱਕ ਹੀ ਹੈ, ਬਸ ਅਲੱਗ-ਅਲੱਗ ਨਾਮਾਂ ਤੋਂ ਸੱਦਿਆ ਜਾਂਦਾ ਹੈ। ਫਕੀਰ ਨੇ ਹਰੇਕ ਗੱਲਾਂ ਦੱਸੀਆਂ ਕਿ ਉਸ ਬੰਦੇ ਨਾਲ ਕੀ ਹੋਇਆ ਹੈ। ਉਹ ਬੰਦਾ ਹੈਰਾਨ ਹੋ ਗਿਆ ਕਿ ਇਹ ਬਾਬਾ ਜੀ ਨੂੰ ਇਹ ਸਭ ਕੁਝ ਕਿਵੇਂ ਪਤਾ ਚੱਲ ਗਿਆ। ਉਸ ਬੰਦੇ ਨੇ ਉੱਥੇ ਸਲਾਮ ਕੀਤਾ ਤੇ ਉਹ ਬੰਦਾ ਘਰ ਚਲਾ ਗਿਆ ਆਪਣੇ ਦੋਸਤ ਦੇ ਨਾਲ। ਦੋਵੇਂ ਦੋਸਤ ਪਿੰਡ ਪਹੁੰਚ ਕੇ ਆਪਣੇ ਆਪਣੇ ਘਰੇ ਚਲੇ ਗਏ। ਘਰ ਜਾ ਕੇ ਰੋਟੀ ਪਾਣੀ ਖਾ ਕੇ ਦੋਵੇਂ ਸੋ ਗਏ। ਰਾਤ ਨੂੰ ਜਿਹੜਾ ਬੰਦਾ ਮਾਤਾ ਕਾਲੀ ਨੂੰ ਮੰਨਦਾ ਸੀ, ਉਸ ਬੰਦੇ ਨੇ ਸੁਪਨਾ ਆਇਆ। ਸੁਪਨੇ ਦੇ ਵਿੱਚ ਮਾਤਾ ਕਾਲੀ ਤੇ ਹੋਰ ਪੀਰ ਫਕੀਰ ਖੜੇ ਹੋਏ ਸੀ ਦੋਵੇਂ ਹੀ ਨਾਲ ਉਹਨੂੰ ਵਿਖੇ। ਆ ਸੁਪਨਾ ਵੇਖ ਕੇ ਜਦੋਂ ਉਹ ਸਵੇਰੇ ਉੱਠਿਆ ਤੇ ਖੜਾ ਹੈਰਾਨ ਤੇ ਪਰੇਸ਼ਾਨ ਹੋ ਗਿਆ ਕਿ ਆ ਮੇਰੇ ਨਾਲ ਕੀ ਹੋਇਆ, ਮਾਤਾ ਕਾਲੀ ਤੇ ਉਹ ਪੀਰ ਫਕੀਰ ਮੇਰੇ ਸੁਪਨੇ ਦੇ ਵਿੱਚ ਆਏ। ਇਸ ਟਾਈਮ ਹੀ ਉਹ ਲੜਕਾ ਆਪਣੇ ਦੋਸਤ ਦੇ ਘਰੇ ਚਲਾ ਗਿਆ ਤੇ ਕਹਿਣ ਲੱਗ ਗਿਆ ਕਿ ਮੈਂ ਉਸ ਦਰਬਾਰ ਤੇ ਜਾਣਾ ਹੈ ਜਿੱਥੇ ਆਪਾਂ ਕੱਲ੍ਹ ਗਏ ਸੀ। ਉਹ ਦੋਸਤ ਪੁੱਛਣ ਲੱਗ ਗਿਆ ਕਿ ਕੀ ਗੱਲ ਹੋ ਗਈ, ਤੇ ਅੱਗੋਂ ਦੂਸਰਾ ਦੋਸਤ ਕਹਿੰਦਾ ਕਿ ਮੈਂ ਉਸ ਦਰਬਾਰ ਤੇ ਜਾਣਾ ਹੈ, ਤੇ ਉਸ ਦਾ ਦੋਸਤ ਫਿਰ ਕਹਿੰਦਾ ਕਿ ਕੀ ਗੱਲ ਹੋ ਗਈ, ਤੇ ਫਿਰ ਉਸ ਦਾ ਦੋਸਤ ਨੇ ਰਾਤ ਵਾਲੀ ਗੱਲ ਸਾਰੀ ਦੱਸੀ ਤੇ ਉਹ ਦੋਵੇਂ ਦੋਸਤ ਉਸ ਪੀਰ ਬਾਬਾ ਦੇ ਦਰਬਾਰ ਦੀ ਔਰ ਚਲੇ ਗਏ। ਪਹੁੰਚਦੇ ਹੀ ਉਸ ਦੋਸਤ ਨੇ ਫਕੀਰ ਤੋਂ ਮਾਫੀ ਮੰਗੀ ਕਿ ਮੈਨੂੰ ਮਾਫ ਕਰ ਦਿਓ, ਮੈਂ ਤੁਹਾਨੂੰ ਐਵੇਂ ਹੀ ਗਲਤ ਸਮਝਦਾ ਪਿਆ ਸੀ, ਮੈਂ ਤੁਹਾਡੇ ਦਰਬਾਰ ਤੇ ਨਹੀਂ ਆਉਣਾ ਚਾਹੁੰਦਾ ਸੀ, ਫਿਰ ਵੀ ਮੈਂ ਤੁਹਾਡੇ ਦਰਬਾਰ ਤੇ ਆਇਆ, ਇਹ ਸਭ ਤੁਹਾਡੀ ਰਹਿਮਤ ਸੀ। ਆ ਸੋ ਆਪਣੇ ਕਰਮ ਅਲੱਗ-ਅਲੱਗ ਹੋ ਸਕਦੇ ਨੇ, ਪਰ ਆਪਣਾ ਭਗਵਾਨ ਜਾਂ ਖੁਦਾ ਤਾਂ ਇੱਕ ਹੀ ਹੁੰਦਾ ਹੈ। ਤਾਂ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਲਿਓ।